ਝਗੜੇ ਦੇ ਜ਼ਿਆਦਾਤਰ ਦੋ ਹੀ ਕਾਰਨ ਹੁੰਦੇ ਹਨ, ਜਰ ਜਾਂ ਜੋਰੂ। ਇਹਨਾਂ ਦੋ ਕਾਰਨਾਂ ਕਰਕੇ ਜ਼ਿਆਦਾਤਰ ਝਗੜੇ ਇੰਨੇ ਵੱਧ ਜਾਂਦੇ ਹਨ ਕਿ ਕਿਸੇ ਨਾ ਕਿਸੇ ਨੂੰ ਆਪਣੀ ਜਾਨ ਗਵਾਉਣੀ ਪੈ ਜਾਂਦੀ ਹੈ। ਕੁਝ ਅਜਿਹੇ ਹੀ ਮਾਮਲੇ ਨਾਲ ਜੁੜਿਆ ਹੈ ਇੱਕ ਸੱਤਰ ਸਾਲਾ ਬਜ਼ੁਰਗ ਦੇ ਕਤਲ ਦਾ ਮਾਮਲਾ। ਇਹ ਮਾਮਲਾ ਬਟਾਲਾ ਦੇ ਪਿੰਡ ਚੈਨੇਵਾਲ ਦਾ ਹੈ, ਜਿੱਥੇ ਸੱਤਰ ਸਾਲਾ ਕੁਲਵੰਤ ਸਿੰਘ ਅਤੇ ਦਲਜੀਤ ਸਿੰਘ ਦੇ ਪਰਿਵਾਰ ਵਿਚਾਲੇ ਜ਼ਮੀਨ ਨੂੰ ਲੈ ਕੇ ਅੱਠ ਸਾਲਾਂ ਤੋਂ ਅਦਾਲਤ ਵਿੱਚ ਕੇਸ ਚੱਲ ਰਿਹਾ ਸੀ। ਅਦਾਲਤ ਨੇ ਫੈਸਲਾ ਕੁਲਵੰਤ ਸਿੰਘ ਦੇ ਹੱਕ ਵਿੱਚ ਸੁਣਾ ਦਿੱਤਾ ਤੇ ਪ੍ਰਸ਼ਾਸਨ ਨੇ ਜ਼ਮੀਨ ਦੀ ਨਿਸ਼ਾਨਦੇਹੀ ਵੀ ਕਰਵਾ ਦਿੱਤੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਮੁਤਾਬਿਕ ਬੀਤੇ ਦਿਨ ਜਦ ਕੁਲਵੰਤ ਸਿੰਘ ਤੇ ਉਸ ਦਾ ਬੇਟਾ ਉਸ ਜ਼ਮੀਨ ਤੇ ਆੜ ਬਣਾਉਣ ਗਏ ਤਾਂ ਦਲਜੀਤ ਸਿੰਘ ਤੇ ਉਸ ਦੇ ਸਾਥੀਆਂ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਕੁਲਵੰਤ ਸਿੰਘ ਗੰਭੀਰ ਜ਼ਖਮੀ ਹੋ ਗਿਆ ਤੇ ਇਲਾਜ ਦੌਰਾਨ ਦੋ ਦਿਨ ਬਾਅਦ ਉਸ ਦੀ ਹਸਪਤਾਲ ਤੋਂ ਵਾਪਸ ਆਉਂਦੇ ਸਮੇਂ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਜ਼ਮੀਨ ਦਾ ਝਗੜਾ ਸੀਗਾ ਆਪਣੇ ਸ਼ਰੀਕਾ ਬਰਾਦਰੀ 'ਚ ਹੀ। ਸ਼ਰੀਕਾ ਬਰਾਦਰੀ 'ਚੋਂ ਇੱਕ ਬੰਦੇ ਨੇ ਰਕਬਾ ਜਿਹੜਾ ਸੀਗਾ ਨਾ ਉਹ ਬੈ ਲੈ ਲਿਆ ਸੀਗਾ ਹੋਰ ਕਿਸੇ ਦੇ ਖਾਤੇ 'ਚੋਂ। ਉਹ ਬੰਦਾ ਜਿਹੜਾ ਸੀ ਇਹਦੇ ਤੇ ਵੀ ਨਜਾਇਜ਼ ਕਬਜ਼ਾ ਕਰਦਾ ਸੀ। ਇਹਨੇ ਮੁੜ ਕੇ ਸਾਢੇ ਅੱਠ ਸਾਲ ਕੇਸ ਲੜਿਆ। ਕੇਸ ਲਾ ਕੇ ਡਿਗਰੀ ਇਹਦੇ ਹੱਕ 'ਚ ਹੋ ਗਈ ਕੋਰਟ 'ਚੋਂ। ਟਵਾਣਾ ਜੱਜ ਸੀ ਉਹਦੇ ਹੱਕ, ਇਹਦੇ ਹੱਕ ਵਿੱਚ। ਤੇ ਸਤਾਰਾਂ ਮਈ ਨੂੰ ਆ ਪਿਛਲੇ ਮਹੀਨੇ ਇਹਦਾ ਦਖਲ ਵੀ ਹੋ ਗਿਆ। ਇਹਦਾ ਦਖਲ ਹੋਣ ਤੋਂ ਬਾਅਦ ਦਖਲ ਹੋ ਗਿਆ, ਦਖਲ ਤੇ ਨਿਸ਼ਾਨਦੇਹੀ ਮੌਕਾ ਤੇ ਗਰਦੌਰ ਪਟਵਾਰੀ ਗਏ, ਦਖਲ ਕਰਕੇ ਇੰਤਕਾਲ ਵੀ ਕਰਕੇ ਇਹਦੀ ਬੁਰਜੀਆਂ ਬੁਰਜੀਆਂ ਵੀ ਲਵਾਏ। ਉਹ ਇਹਨਾਂ ਨੇ ਦੂਸਰੀ ਪਾਰਟੀ ਨੇ ਉਹ ਢਾਹ ਦਿੱਤੀਆਂ ਜਿਹੜੀਆਂ ਕਿ ਜਿਹਦਾ ਹੱਕ ਰਾਈਟ ਵੀ ਨਹੀਂ ਸੀ ਬਣਦਾ ਉੱਥੇ, ਉਹਨੇ ਢਾਹ ਦਿੱਤੀਆਂ। ਇਹਨਾਂ ਮੁੜ ਕੇ ਕੱਲ੍ਹ ਪਰਸੋਂ ਜਦੋਂ ਵੱਟ ਪਾਉਣ ਗਏ ਨੇ ਤੇ ਇਹ ਹੈਗਾ ਵੀ ਉਹਦੇ ਗਲ ਪੈ ਗਏ ਨੇ, ਧੱਕਮ ਧੱਕਾ ਚੱਲਿਆ ਤੇ ਹੋ ਸਕਦਾ ਇਹਨੂੰ ਸੱਟ ਕੋਈ ਲੱਗੀ ਐਸੀ ਗਹਿਰੀ ਥਾਂ ਲੱਗ ਗਈ, ਇਹ ਡਿੱਗ ਪਿਆ, ਇਹ ਬੇਹੋਸ਼ ਹੋ ਗਿਆ, ਇਹ ਤਿੰਨ ਦਿਨ ਹਸਪਤਾਲ ਰਿਹਾ, ਅੱਜ ਇਹਦੀ ਡੈਥ ਹੋ ਗਈ।
ਮੈਂ ਤਾਂ ਬਾਪੂ ਜੀ ਗਏ ਆ ਵੱਟ ਪਾਉਣ, ਕੋਰਟ ਨੇ ਜ਼ਮੀਨ ਵੀ ਸਾਡੇ ਹੱਕ 'ਚ ਕਰਤੀ ਸੀ। ਵੱਟ ਪਾਉਣ ਗਏ ਆ ਤੇ ਉਹ ਅੱਗੋਂ ਉਹਨਾਂ ਨੇ ਪਹਿਲਾਂ ਵੀ ਗਰਦੌਰ ਪਟਵਾਰੀ ਨਿਸ਼ਾਨਬੰਦੀ ਕਰ ਗਏ ਸੀਗੇ ਤੇ ਆਪਾਂ ਵੱਟ ਪਾਉਣ ਲਈ ਗਏ ਆ ਤੇ ਮੈਂ ਤੇ ਬਾਪੂ ਜੀ ਗਏ ਆ ਦੋਵੇਂ ਜਣੇ ਤੇ ਆਪਾਂ ਵੱਟ ਪਾਈ ਆ, ਉਹਨਾਂ ਨੇ ਦੋਵਾਂ ਭਰਾਵਾਂ ਨੇ ਆ ਕੇ ਢਾਹ ਤੀ ਆ। ਉਹਨਾਂ ਨੇ ਬਾਪੂ ਜੀ ਨੂੰ ਧੱਕਾ ਮਾਰਿਆ, ਇਸੇ ਟੈਨਸ਼ਨ 'ਚ ਹੀ ਉਹਨਾਂ ਨੇ ਉਸੇ ਪੈਲੀ 'ਚ ਡਿੱਗ ਪਏ ਨੇ, ਧੱਕਾ ਧੁੱਕਾ ਮਾਰਿਆ ਉਹਨਾਂ ਨੇ। ਬਾਕੀ ਚਲੋ ਤਾਂ ਹੁਣ ਬਾਅਦ 'ਚ ਜ਼ਿਆਦਾ ਸੀਰੀਅਸ ਹੀ ਹੋ ਗਏ ਸੀਗੇ, ਸਦਮੇ ਦੇ ਵਿੱਚ ਹੀ ਬਾਅਦ 'ਚ ਦੋ ਦਿਨ ਤਾਂ ਆਪਾਂ ਹਸਪੀਟਲ ਰਹੇ ਹਾਂ। ਇੱਕ ਦਾ ਨਾਂ ਤਾਂ ਰਛਪਾਲ ਸਿੰਘ ਜੇ, ਸਾਡੇ ਪਿੰਡੋਂ ਹੀ ਨੇ, ਤੇ ਇੱਕ ਦਾ ਨਾਮ ਦਲਜੀਤ ਸਿੰਘ ਜੀ। ਹਾਂਜੀ, ਜ਼ਮੀਨ ਦਾ ਹੀ, ਜ਼ਮੀਨ ਤਾਂ ਸਾਡੀ ਸੀਗੀ, ਸਾਡੀ ਸਾਢੇ ਅੱਠ ਸਾਲ ਹੋ ਗਏ ਕੇਸ ਚੱਲਦੇ ਨੂੰ, ਤੇ ਜ਼ਮੀਨ ਤਾਂ ਸਾਡੀ ਸੀਗੀ।
ਸਾਢੇ ਅੱਠ ਸਾਲ ਹੋ ਗਿਆ,
ਆਪਾਂ ਵੱਟ ਪਾਉਣ ਹੀ ਗਏ ਆ, ਸਾਰਾ ਕੁਝ ਹੋ ਗਿਆ ਮਤਲਬ।
ਡਿਗਰੀ ਵੀ ਹੋ ਗਈ, ਡਿਗਰੀ ਹੋ ਗਈ, ਦਖਲ ਹੋ ਗਿਆ।
ਤੇ ਜਦੋਂ ਆਪਾਂ ਵੱਟ ਪਾਈ ਆ ਤੇ ਉਹਨਾਂ ਨੇ ਆ ਕੇ।
ਉਧਰ ਪੁਲਿਸ ਨੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਇਹਦਾ ਇਹ ਵੀ ਕੁਲਵੰਤ ਸਿੰਘ ਨੇ ਜ਼ਮੀਨ ਸੀ, ਇਹਨਾਂ ਤਿੰਨ ਕਨਾਲਾਂ ਬੈ ਲਈ ਸੀ ਜ਼ਮੀਨ, ਉਹਦੇ ਵਿੱਚ ਇਹਨਾਂ ਦਾ ਕੇਸ ਚੱਲਦਾ ਸੀ, ਉਹਦੀ ਨਿਸ਼ਾਨਦੇਹੀ ਕਰਾਈ ਸੀ। ਉਹਦੇ ਵਿੱਚ ਇਹਨਾਂ ਨੇ ਵੱਟ ਪਾਈ ਤੇ ਉਹ ਦੂਸਰੀ ਪਾਰਟੀ ਜਦੋਂ ਵੱਟ ਪਾ ਢਾਤੀ ਤੇ ਇਹਨਾਂ ਨੇ ਕਿਤੇ ਜਾ ਕੇ ਉਹਨਾਂ ਲਾਮਾ ਦਿੱਤਾ ਤੇ ਇਸੇ ਗੱਲੋਂ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਆਪਸ ਵਿੱਚ ਤੇ ਇਹਨਾਂ ਨੇ ਘਸੁੰਨ ਮੁੱਕੀ ਮਾਰੇ। ਉਹ ਜਿਹੜਾ ਬਜ਼ੁਰਗ ਸੀ ਉਹ ਕੁਲਵੰਤ ਸਿੰਘ ਜਿਹੜਾ, ਉਹਦੀ ਬਾਅਦ ਵਿੱਚ ਬੇਹੋਸ਼ ਹੋ ਗਿਆ, ਉਹਨੂੰ ਇਹਨਾਂ ਨੇ ਹਸਪਤਾਲ ਦਾਖਲ ਕਰਾਇਆ। ਉਹ ਫਿਰ ਕੱਲ੍ਹ ਡਿਸਚਾਰਜ ਕਰਾ ਕੇ ਲਿਆਏ ਆ ਤੇ ਉਹਦੀ ਜਿਹੜੀ ਘਰ ਆ ਕੇ ਜਿਹੜੀ ਜਿਹੜੀ ਮੌਤ ਹੋ ਗਈ ਹੈ। ਉਹਦੀ ਜੋ ਅੱਗੋਂ ਮੁਕੱਦਮਾ ਇਹਦਾ ਪਹਿਲਾਂ ਦਰਜ ਹੋਇਆ ਆਲਰੇਡੀ, ਉਹਦੇ 'ਚ ਅਸੀਂ ਜੋ ਵੀ ਜੁਰਮ ਦਾ ਵਾਧਾ ਜਿਹੜਾ ਕੀਤਾ ਤੇ ਲਾਸ਼ ਜਿਹੜੀ ਆ ਪੋਸਟਮਾਰਟਮ ਵਾਸਤੇ ਇੱਥੇ ਸਿਵਲ ਹਸਪਤਾਲ ਬਟਾਲਾ। ਉਹ ਪੋਸਟਮਾਰਟਮ ਤੋਂ ਜਿਹੜੀ ਹੈ ਨਾ ਜੋ ਵੀ ਤੱਥ ਸਾਹਮਣੇ ਆਉਣਗੇ ਉਸ।
ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.